all2news channel ਦੇ ਵਿੱਚ ਤੁਹਾਡਾ ਸਵਾਗਤ। ਪਟਿਆਲੇ ਦੇ ਲਾਗੇ ਪੈਂਦੇ ਪਿੰਡ Shankarpur ਦੇ ਵਿੱਚ 22 ਸਾਲਾ ਨੌਜਵਾਨ ਨੂੰ ਗੋਲੀ ਮਾਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇੱਥੇ ਇੱਕ ਧਾਰਮਿਕ ਸਮਾਗਮ ਚੱਲ ਰਿਹਾ ਸੀ। ਇਸ ਸਮਾਗਮ ਦੇ ਵਿੱਚ ਸ਼ਾਮਲ ਹੋਣ ਲਈ ਪਿੰਡ ਮੋਹਕਮਪੁਰਾ ਦੇ 22 ਸਾਲਾ ਨੌਜਵਾਨ ਜਗਮੀਤ ਸਿੰਘ ਆਇਆ ਹੋਇਆ ਸੀ। ਉਸ ਨੂੰ ਸਮਾਗਮ ਦੇ ਵਿੱਚੋਂ ਬਾਹਰ ਬੁਲਾ ਕੇ ਲਗਭਗ 10 ਬੰਦਿਆਂ ਦੇ ਕਰੀਬ ਲੋਕਾਂ ਨੇ ਉਸ ਨਾਲ ਕੁੱਟਮਾਰ ਕੀਤੀ ਤੇ ਫਿਰ ਉਸ ਨੂੰ ਗੋਲੀ ਮਾਰ ਦਿੱਤੀ। ਇਸ ਮੌਕੇ ਚੱਲ ਰਹੇ ਸਮਾਗਮ ਦੇ ਵਿੱਚ kalanaur ਦੇ ਐਮਐਲਏ ਗੁਰਲਾਲ ਸਿੰਘ ਵੀ ਹਾਜ਼ਰ ਸਨ ਤੇ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਹੀ ਇਸ ਜ਼ਖਮੀ ਨੌਜਵਾਨ ਨੂੰ ਆਪਣੀ ਗੱਡੀ ਦੇ ਵਿੱਚ ਪਾ ਕੇ ਹਸਪਤਾਲ ਉਹ ਛੱਡ ਕੇ ਆਏ। ਇਸ ਨੌਜਵਾਨ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ, ਪਰ ਹਾਲਤ ਬਹੁਤ ਗੰਭੀਰ ਬਣੀ ਹੋਈ ਹੈ। ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੀ ਇੱਕ ਰਿਪੋਰਟ।
ਮੈਂ ਐਕਸ ਸਰਪੰਚ ਮੁਹੱਬਤਪੁਰ ਤੋਂ ਜੀ।
ਅੱਛਾ, ਇਹ ਤਹਿਸੀਲ ਰਾਜਪੁਰਾ ਹੀ ਪੈਂਦਾ?
ਨਹੀਂ ਜੀ, patiala ਜੀ।
patiala 'ਚ ਪੈਂਦਾ।
ਹਾਂਜੀ।
ਤੇ ਕੀ ਮਾਮਲਾ ਕੀ ਹੈ?
ਇਹ ਵੀਰ ਜੀ, ਉੱਥੇ ਨਾ ਸਮਾਗਮ ਚੱਲਦਾ ਸੀ ਵੀ ਸੰਤਾਂ ਦਾ, ਕਸ਼ਮੀਰਾ ਸਿੰਘ ਜੀ ਸੰਤ ਨੇ ਲਾਹੌਰਾਂ ਵਾਲੇ, Shankarpur ਪਿੰਡ ਦੇ ਵਿੱਚ।
ਜੀ।
ਤੇ ਆਪਣਾ ਬੱਚਾ ਵੀ ਉੱਥੇ 2 ਦਿਨ ਤੋਂ ਸਮਾਗਮ 'ਚ ਜਾ ਰਿਹਾ ਸੀ।
ਜੀ।
ਤਿੰਨ ਦੀਵਾਨ ਸਨ ਤੇ ਦੋ ਸਮਾਗਮਾਂ 'ਚ ਗਿਆ, ਕੱਲ੍ਹ ਅਖੀਰਲਾ ਦੀਵਾਨ ਸੀ ਲਾਸਟ ਵਾਲਾ, ਤੇ ਇਹ ਫਿਰ ਚਲਾ ਗਿਆ ਵੀ ਚਲੋ ਜਾਂਦੇ ਹੀ ਨੇ ਸਤਸੰਗ ਸੁਣਨ ਬੱਚੇ।
ਹੂੰ ਹੂੰ ਜੀ।
ਤੇ ਜਦੋਂ ਉਹ ਬੱਚੇ ਉੱਥੇ ਜਾ ਕੇ ਬੈਠਾ ਸੀਗਾ, ਉੱਥੇ ਗੁਰਮੀਤ ਸਿੰਘ ਗੋਲਡੀ ਦੇ ਨਾਮ ਦਾ ਇੱਕ ਮੁੰਡਾ ਆਇਆ ਹੈ, ਜਿਹੜਾ ਇਹਨੂੰ ਸਾਡੇ ਪਿੰਡ ਦਾ ਹੀ ਏ। ਉਹ ਇਹਨੂੰ ਕਹਿੰਦਾ ਵੀ ਆ ਜਾ ਵੀ ਜਗਮੀਤ, ਆਪਾਂ ਦੁਕਾਨ ਤੇ ਚੱਲ ਕੇ ਠੰਡਾ ਠੁੰਡਾ ਪੀਂਦੇ ਹਾਂ, ਗਰਮੀ ਬੜੀ ਏ।
ਜੀ।
ਇਹ ਜਗਮੀਤ ਸਿੰਘ ਨੇ ਆਪ ਬਿਆਨ ਦਿੱਤੇ ਨੇ, ਕੋਈ ਆਪਣੀ ਮਨਘੜਤ ਗੱਲ ਨਹੀਂ ਹੈਗੀ। ਉਹਨੇ ਜਦੋਂ ਉਠਾ ਕੇ ਲਿਆ ਕੇ ਦੁਕਾਨ ਤੇ ਇਹਨੂੰ ਮਤਲਬ ਕਿ ਲਿਆਉਣ ਦੀ ਕੋਸ਼ਿਸ਼ ਕੀਤੀ ਏ, ਉਹਨੂੰ ਕੋਲਡ ਡਰਿੰਕ ਵੀ ਪਿਆਈ ਜਗਮੀਤ ਨੂੰ। ਕੋਲਡ ਡਰਿੰਕ ਪਿਆ ਕੇ ਮੁੜ ਕੇ ਉੱਥੇ ਘੱਟੋ ਘੱਟ 12 ਬੰਦੇ ਹੋਰ ਸਨ ਜਿਨ੍ਹਾਂ ਨੇ ਇਹਦੇ ਉੱਤੇ ਹਮਲਾ ਕੀਤਾ ਵੀ ਜਗਮੀਤ ਨੂੰ ਫੜ ਕੇ ਧੱਕੇ ਨਾਲ ਉਹਨਾਂ ਗੱਡੀ 'ਚ ਲੱਦਣ ਦੀ ਕੋਸ਼ਿਸ਼ ਕੀਤੀ, ਪਰ ਇਹ ਮੁੰਡਾ ਜਵਾਨ ਸੀ ਸਾਡਾ, ਇਹਨੇ ਆਪਣੀ ਹਿੰਮਤ ਵਿਖਾਈ ਵੀ ਉਹਨਾਂ ਦੀ ਗੱਡੀ 'ਚ ਨਹੀਂ ਲੱਦਿਆ ਗਿਆ।
ਜੀ।
ਉਹਨਾਂ ਨੇ ਦਸਤੇ ਮਾਰ-ਮਾਰ ਕੇ, ਡਾਂਗਾ ਮਾਰ-ਮਾਰ ਕੇ ਬਾਹਾਂ ਸਾਰੀਆਂ ਭੰਨੀਆਂ, ਲੱਕ 'ਚ, ਲੱਤਾਂ ਤੇ। ਜਦੋਂ ਉਹਨਾਂ ਤੋਂ ਨਹੀਂ ਲੱਦਿਆ ਗਿਆ, ਕੁਦਰਤੀ ਗਰਲਾਲ ਘਨੌਰ ਦਾ ਅਸੀਂ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡੇ ਬੱਚੇ ਦੀ ਜਾਨ ਬਚਾਤੀ। ਉਹ ਤਾਂ ਸਾਡੇ ਵਾਸਤੇ ਫਰਿਸ਼ਤਾ ਬਣ ਕੇ ਆਏ ਸਨ। ਉਹ ਕੁਦਰਤੀ ਉਹਨਾਂ ਦੀ ਗੱਡੀ, ਜਦੋਂ ਇਹ ਮਾਰ ਕਟਾਈ ਕਰ ਰਹੇ ਸਨ, ਉਹਨਾਂ ਦੀ ਗੱਡੀ ਗਰਲਾਲ ਘਨੌਰ ਦੀ ਤੇ ਐਸਐਚਓ ਸਦਰ ਸਾਹਿਬ ਗੰਡਾਖੇੜੀ ਉਹਨਾਂ ਦੇ ਨਾਲ ਇਨਵਾਈਟ ਸਨ ਇੱਥੇ ਸਮਾਗਮ 'ਚ, ਇਹ ਵੀ ਕੁਦਰਤੀ ਉੱਥੇ ਆ ਗਏ ਨੇ।
ਜੀ।
ਜਦੋਂ ਉਹਨਾਂ ਨੇ ਵੇਖਿਆ ਵੀ ਪੁਲਿਸ ਵੀ ਆ ਗਈ ਹੈ ਤੇ ਇੱਕ ਹੁੰਟਰਬਾਜੀ ਦੀ ਗੱਡੀ ਆ ਗਈ ਹੈ, ਇਹਨਾਂ ਨੇ ਮੁੰਡੇ ਨੂੰ ਉੱਥੇ ਹੀ ਸੁੱਟਿਆ ਤੇ ਉਹਨੂੰ ਗੋਲੀ ਮਾਰਤੀ।
ਅੱਛਾ, ਜਿਹੜੇ ਬੱਚੇ ਦੇ ਗੋਲੀ ਲੱਗੀ ਹੈ, ਕਿੰਨੀ ਉਮਰ ਹੈ, ਕੀ ਨਾਮ ਉਹਦਾ?
ਹਾਂਜੀ। ਇਹਦਾ ਨਾਂ ਜਗਮੀਤ ਸਿੰਘ ਹੈ, ਭਤੀਜਾ ਹੈ ਮੇਰਾ, ਉਮਰ 21 ਸਾਲ ਹੈ। ਹਾਂਜੀ।
ਅੱਛਾ, ਤੇ ਹੁਣ ਕੀ ਹਾਲਤ ਹੈ ਉਸਦੀ?
ਉਹਦੀ ਹਜੇ ਹਾਲਤ ਬਿਲਕੁਲ ਸੀਰੀਅਸ ਹੈ ਜੀ। ਰਾਤ ਦੀਆਂ 16 ਬੋਤਲਾਂ ਖੂਨ ਚੜ੍ਹ ਚੁੱਕਿਆ ਹੈ। ਜਿੰਨਾ ਕੁ ਖੂਨ ਅਸੀਂ ਚੜਾ ਰਹੇ ਹਾਂ, ਓਨਾ ਕੁ ਖੂਨ ਉਹ ਵਹੀ ਜਾਂਦਾ ਹੈ। ਹਜੇ ਡਾਕਟਰ ਵੀ ਕਹਿੰਦੇ ਨੇ ਵੀ ਅਸੀਂ ਕੁਝ ਨਹੀਂ ਕਹਿ ਸਕਦੇ।
ਅੱਛਾ, ਤੇ ਕੀ ਮਾਮਲਾ ਕੀ ਹੈ?
ਹਾਂਜੀ।
ਪੁਰਾਣੀ ਰੰਜਿਸ਼ ਸੀ ਕੋਈ?
ਸਾਡੇ ਹਿਸਾਬ ਨਾਲ ਤੇ ਕੋਈ ਰੰਜਸ ਨਹੀਂ। ਜੇ ਰੰਜਸ ਹੁੰਦੀ ਤਾਂ ਅਸੀਂ ਐਡੇ ਰਿਸਕ ਵਿੱਚ ਬੱਚੇ ਨੂੰ ਭੇਜਦੇ ਕਿਉਂ?
ਅਸੀਂ ਭੇਜਣ ਵਾਸਤੇ ਇੰਨੇ ਮਤਲਬ ਕਿ ਬਿਲਕੁਲ ਵੀ ਨਹੀਂ ਭੇਜਦੇ।
ਹੂੰ
ਬੰਦੇ ਉਹ ਪਿੰਡ ਦੇ ਹੀ ਆ ਜਿਨ੍ਹਾਂ ਨੇ ਮਾਰ ਕੁੱਟ ਕੀਤੀ ਜਾਂ ਮਾਰ?
ਹਾਂਜੀ, ਤਿੰਨ ਬੰਦੇ ਤੇ ਪਿੰਡ ਦੇ ਹੀ ਨੇ ਜੀ ਤੇ ਕੁਝ Shankarpur ਦੇ ਨੇ, ਜਿਹਦੇ ਵਿੱਚੋਂ ਅਮਰਜੀਤ ਸਿੰਘ ਤੇ ਬਲਜੀਤ ਸਿੰਘ, ਭਜਨ ਸਿੰਘ ਤੇ ਸਾਡੇ ਪਿੰਡ ਤੋਂ ਗੁਰਮੀਤ ਗੋਲਡੀ, ਗੁਰਪ੍ਰੀਤ ਸਿੰਘ ਤੇ ਸ਼ੁਭਮਜੀਤ, ਇਹ ਸਾਰੇ ਨੇ ਮੁੰਡੇ।
ਜੀ। ਕੀ ਕਰਦਾ ਕੀ ਹੈ ਤੁਹਾਡਾ ਬੇਟਾ ਜਿਹੜਾ?
ਇਹ ਆਪਣਾ ਐਗਰੀਕਲਚਰ ਦਾ ਕੰਮ ਹੈ ਜੀ, ਖੇਤੀਬਾੜੀ ਦਾ। ਹਾਂਜੀ, ਉਹ ਜੀ ਹੁਣ ਕੀ ਕਹਿ ਸਕਦੇ ਆ ਜੀ, ਮਾੜੇ ਚੰਗੇ ਵੀ ਕੰਮ ਕਰਦੇ ਨੇ ਸਾਰੇ, ਬਲੈਕਾਂ ਵੀ ਕਰਦੇ ਨੇ।
ਅੱਛਾ, ਤੇ ਉਹ ਲੋਕ ਕੀ ਕਰਦੇ ਜਿਨ੍ਹਾਂ ਨੇ ਗੋਲੀ ਮਾਰਤੀ? ਹੂੰ
ਬਾਕੀ ਉਹਨਾਂ ਕੋਲ ਖੇਤੀ ਦਾ ਕਿੱਲਾ ਕਿੱਲਾ ਦੋ ਦੋ ਹੀ ਏ, ਪਰ ਐਸ਼ਾਂ ਸਾਡੇ ਤੋਂ ਜ਼ਿਆਦੀਆਂ ਕਰਦੇ ਆ। ਸਰਕਾਰ ਅੱਗੇ ਬੇਨਤੀ ਹੈ ਵੀ ਵੇਖੋ, ਖੁੱਲੇ ਆਮ, ਇੱਕ ਨਹੀਂ ਵੀ ਅਸੀਂ ਇੱਕ ਨਹੀਂ ਕਹਿ ਰਹੇ, ਹਜ਼ਾਰਾਂ ਦੀ ਸੰਗਤ ਸੀ ਜਿਹਦੇ ਵਿੱਚ ਰਾਤੀ ਗੁੰਡਾਗਰਦੀ ਨੇ ਨੰਗਾ ਨਾਚ ਕੀਤਾ।
ਤੇ ਕਿਹੜੇ ਥਾਣੇ 'ਚ ਮਾਮਲਾ ਦਰਜ ਕਰਾਇਆ?
ਅਸੀਂ ਸਦਰ ਥਾਣਾ patiala, ਚੌਂਕੀ ਬਹਾਦਰਗੜ੍ਹ ਲੱਗਦੀ ਸਾਨੂੰ ਵੈਸੇ।
ਜੀ, ਤੁਸੀਂ ਪਹੁੰਚੇ ਹੋ ਹੁਣ ਪਿੰਡ ਦੇ ਵਿੱਚ ਇਹ ਵਾਰਦਾਤ ਹੋਈ ਹੈ, ਕਿਸ ਤਰ੍ਹਾਂ ਦੇਖਦੇ ਹੋ ਵਾਰਦਾਤ ਨੂੰ?
ਦੇਖੋ, ਗਲਤ ਹੈ ਜੀ ਵਾਰਦਾਤ ਇਹੋ ਜਿਹੀ। ਹੁਣ ਇੱਕ ਕਿਸਮ ਦਾ ਤੇ ਇਹ ਨੰਗਾ ਨਾਚ ਹੋਇਆ ਹਨਾ। ਪ੍ਰੋਗਰਾਮ ਚੱਲਦਾ, ਬਾਬਿਆਂ ਦਾ ਪ੍ਰੋਗਰਾਮ, ਉੱਥੇ ਦੀਵਾਨ ਚੱਲਦੇ ਸੀ। ਜਿਵੇਂ ਹੁਣ ਦੱਸਣ ਅਨੁਸਾਰ ਵੀ ਉੱਥੋਂ ਬੁਲਾ ਕੇ ਲੈ ਆਂਦਾ, ਬਾਹਰ ਜਾ ਕੇ ਜ਼ਬਰਦਸਤੀ ਗੱਡੀ ਸੁੱਟਦੇ ਰਹੇ। ਅਗਰ ਜੇ ਉੱਪਰੋਂ ਕੋਈ ਆ ਗਈ, ਜਿਵੇਂ ਹੁਣ ਦੱਸਿਆ ਵੀ ਗੁਰਲਾਲ ਹੁਣੀ ਆ ਗਏ ਜਾਂ ਪੁਲਿਸ ਮੁਲਾਜ਼ਮ ਕੋਈ ਪਹੁੰਚੇ, ਤੇ ਫਿਰ ਗੋਲੀ ਮਾਰ ਦਿੱਤੀ। ਇਹ ਗਲਤ ਹੈ। ਇਹੋ ਜਿਹੇ ਪੰਜਾਬ ਦੇ ਅੰਦਰ ਅੱਗੇ ਵੀ ਆਪਾਂ ਵੇਖ ਹੀ ਰਹੇ ਹਾਂ। ਵੈਸੇ ਮੈਂ ਤਾਂ ਕਹਿੰਦਾ ਵੀ ਸਰਕਾਰ ਨੂੰ ਬਹੁਤ ਵੱਡੇ ਪੱਧਰ ਤੇ ਸਖਤੀ ਕਰਨੀ ਚਾਹੀਦੀ। ਜਿਹੜੀਆਂ ਇਹੋ ਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ, ਸਰਕਾਰ ਨੂੰ ਸਖਤ ਸਟੈਂਡ ਲੈਣਾ ਚਾਹੀਦਾ ਔਰ ਨੱਥ ਪਾਉਣੀ ਚਾਹੀਦੀ ਹੈ ਟਿਕਾ ਕੇ, ਇਹੋ ਜਿਹੀਆਂ ਵਾਰਦਾਤਾਂ ਜਿਹੜੀਆਂ ਅੱਗੇ ਤੋਂ ਬਿਲਕੁਲ ਨਾ ਹੋਣ। ਐਂ ਲੱਗਦਾ ਵੀ ਜਿਵੇਂ ਡਰ ਹੀ ਲਹਿ ਗਿਆ ਲੋਕਾਂ ਦਾ, ਆਮ ਹੋ ਰਿਹਾ, ਕਦੀ ਉੱਥੇ ਕਿਸੇ ਨੇ ਗੋਲੀ ਮਾਰਤੀ, ਕਿਤੇ ਉੱਥੇ ਗੋਲੀ ਮਾਰਤੀ। ਇਹ ਗਲਤ ਹੋ ਰਿਹਾ। ਸਰਕਾਰ ਨੂੰ ਬਿਲਕੁਲ ਸਖਤ ਸਟੈਂਡ ਲੈਣਾ ਚਾਹੀਦਾ। ਸਰਕਾਰ ਹੋਰ ਹੀ ਚੱਕਰਾਂ 'ਚ ਫਸ ਗਈ। ਲਾਅ ਐਂਡ ਆਰਡਰ ਦੀ ਹਾਲਤ ਜਿਹੜੀ ਹੈ ਬਿਲਕੁਲ ਉਲਝ ਗਈ। ਡੀਜੀਪੀ ਨੇ ਕੱਲ ਚਿੱਠੀ ਲਿਖੀ ਹੈ ਹਨਾ, ਇਹਦਾ ਮਤਲਬ ਸਰਕਾਰ ਹੱਥ ਖੜੇ ਕਰ ਗਈ।
ਜੀ।
ਮੈਨੂੰ ਐਂ ਲੱਗਦਾ ਸਰਕਾਰ ਹੱਥ ਖੜੇ ਕਰ ਗਈ ਵੀ ਲਾਅ ਐਂਡ ਆਰਡਰ ਦੀ ਹਾਲਤ ਜਿਹੜੀ ਸਾਤੋਂ ਸੁਧਾਰੀ ਨਹੀਂ ਜਾਂਦੀ, ਸਾਨੂੰ ਕੰਪਨੀਆਂ ਦਿਓ ਕੋਈ 10 ਕੁ 15 ਕੰਪਨੀਆਂ ਇਹਨਾਂ ਨੇ ਮੰਗੀਆਂ ਉਹਨਾਂ ਤੋਂ ਵੀ ਲਾਅ ਐਂਡ ਆਰਡਰ ਦੀ ਹਾਲਤ ਜਿਹੜੀ ਉਹ ਉਲਝਦੀ ਜਾਂਦੀ ਹੈ ਬਿਲਕੁਲ। ਸਰਕਾਰ ਨੂੰ ਬਿਲਕੁਲ ਸਖਤ ਹੋਣਾ ਚਾਹੀਦਾ। ਇਹੋ ਜਿਹੇ ਗੁੰਡੇਗਰਦੇ ਲੋਕ ਜਿਹੜੇ ਨੇ ਉਹਨਾਂ ਤੇ ਨੱਥ ਪਾਉਣੀ ਚਾਹੀਦੀ ਹੈ। ਇਹੋ ਜਿਹੇ ਹਾਲਾਤ ਹੋਏ ਤਾਂ ਫਿਰ ਕਿੱਧਰ ਨੂੰ ਜਾਊਗੀ ਕਹਾਣੀ, ਫਿਰ ਕਿੱਧਰ ਨੂੰ, ਫਿਰ ਸਾਂਭੇ ਨਹੀਂ ਜਾਣਾ ਬਿਲਕੁਲ ਹੀ ਸਰਕਾਰ ਤੋਂ।
ਜਿਵੇਂ ਸਤਸੰਗ ਚੱਲ ਰਿਹਾ ਸੀ, ਕਾਫੀ ਇਕੱਠ ਸੀਗਾ, ਪਿੰਡ ਦਾ ਮਾਹੌਲ ਸੀਗਾ, ਉਹ ਸਭ ਦੇ ਵਿੱਚ ਇੰਨਾ ਕੁਝ ਹੁੰਦਾ, ਉਹਦੇ ਬਾਵਜੂਦ ਹਲੇ ਵੀ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ ਜੀ।
ਉਹੀ ਗੱਲ ਹੈ ਵੀ ਤਕਰੀਬਨ ਕਲੀਅਰ ਹੀ ਵੇਖੋ ਨਾ, ਮਾਲਕਾਂ ਨੇ ਬਿਲਕੁਲ ਕਲੀਅਰ ਦੱਸਤਾ ਵੀ ਆਹ ਫਲਾਣਾ ਬੰਦਾ ਬੁਲਾ ਕੇ ਲੈ ਗਿਆ, ਕੋਈ ਓਹਲਾ ਛਿਪਾ ਤਾਂ ਹੈ ਨਹੀਂ, ਠੀਕ ਹੈ ਨਾ? ਤੇ ਫਿਰ ਸਰਕਾਰ ਨੂੰ ਉਹਨਾਂ ਨੂੰ ਅਰੈਸਟ ਕਰਨਾ ਚਾਹੀਦਾ ਔਰ ਸਖਤ ਕਾਰਵਾਈ ਕਰਨੀ ਚਾਹੀਦੀ ਹੈ, ਅੱਗੇ ਤੋਂ ਠੱਲ ਪੈ ਜਾਵੇ ਇਹੋ ਜਿਹੇ ਕੰਮਾਂ ਨੂੰ ਕਿ ਲੋ ਐਵੇਂ ਕਿਸੇ ਦੀ ਹਿੰਮਤ ਹੀ ਨਾ ਪੈ ਜਾਵੇ, ਜਣਾ ਖਣਾ ਉੱਠੇ, ਜਿਹਨੂੰ ਮਰਜ਼ੀ ਆਵਾਜ਼ ਮਾਰੇ, ਲਿਆ ਕੇ ਬਾਹਰ ਗੋਲੀ ਮਾਰ ਦੇ। ਇਹੋ ਜਿਹਾ ਬਿਲਕੁਲ ਨਹੀਂ ਹੋਣਾ ਚਾਹੀਦਾ। ਔਰ ਸਰਕਾਰ ਨੂੰ ਅਸੀਂ ਇਹ ਅਪੀਲ ਕਰਦੇ ਹਾਂ ਕਿ ਸਖਤ ਤੋਂ ਸਖਤ ਸਜ਼ਾ ਜਿਹੜੀ ਇਹ ਕਾਰਵਾਈ ਹੈ ਇਹ ਹੋਣੀ ਚਾਹੀਦੀ ਹੈ ਔਰ ਜਿਹੜੇ ਜਿਹੜੇ ਵੀ ਇਹਦੇ ਵਿੱਚ ਇਨਵੋਲਵ ਨੇ ਉਹਨਾਂ ਨੂੰ ਫੜ ਕੇ ਤੇ ਸਲਾਖਾਂ ਦੇ ਪਿੱਛੇ ਦੇਣਾ ਚਾਹੀਦਾ ਸਰਕਾਰ।